ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਇਸ ਵਕਤ ਕਾਟੋ ਕਲੇਸ਼ ਜਾਰੀ ਹੈ, ਉਹਦੇ ਵਿੱਚ ਵਿਰੋਧੀ ਪਾਰਟੀਆਂ ਨੂੰ ਹੁਣ ਬਿਆਨ ਦਾਗਣੇ ਹੋਰ ਵੀ ਸੌਖੇ ਹੋ ਗਏ ਹਨ, ਕਿਉਂਕਿ ਦੇਖਿਆ ਇਹ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਕੁਛ ਨਾ ਕੁਛ ਮਜ਼ਬੂਤੀ ਉਸ ਨੂੰ ਪ੍ਰਦਾਨ ਹੁੰਦੀ ਨਜ਼ਰ ਆ ਰਹੀ ਸੀ। ਜਿਵੇਂ ਚਰਨਜੀਤ ਸਿੰਘ ਚੰਨੀ ਨੇ ਆਪਣੇ ਘਰ ਦੇ ਵਿੱਚ ਜਿਹੜਾ ਸਮਾਗਮ ਰੱਖ ਕੇ ਪੰਜਾਬ ਕਾਂਗਰਸ ਪਾਰਟੀ ਦੀ ਜਿੰਨੀ ਲੀਡਰਸ਼ਿਪ ਸੀ ਉਸ ਨੂੰ ਆਪਣੇ ਘਰ ਬੁਲਾਇਆ ਤੇ ਸਭ ਨੂੰ ਆਦਰ ਸਨਮਾਨ ਦਿੱਤਾ, ਚਾਹੇ ਉਹ ਉਸ ਧੜੇ ਦੇ ਨਾਲ ਨਹੀਂ ਵੀ ਸਨ। ਇੱਥੋਂ ਇਹ ਦੇਖਣ ਨੂੰ ਮਿਲ ਰਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਆਪਣੇ ਜਿਹੜੀ ਕਾਰਗੁਜ਼ਾਰੀ ਹੈ ਉਸ ਨੂੰ ਸੁਧਾਰ ਕਰੇਗੀ ਔਰ 2027 ਦੀਆਂ ਜੋ ਵਿਧਾਨ ਸਭਾ ਦੀਆਂ ਇਲੈਕਸ਼ਨ ਆ ਰਹੀਆਂ, ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਲੜ ਕੇ ਇੱਕ ਚੰਗੀ ਪੋਜੀਸ਼ਨ ਹੈ ਜਿਹੜੀ ਪੰਜਾਬ ਦੇ ਵਿੱਚ ਹਾਸਲ ਕਰ ਪਾਵੇਗੀ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਇਸ ਵਕਤ ਸੱਤਾ ਦੇ ਵਿੱਚ ਹੈ, ਇਹਦੇ ਤੋਂ ਲੋਕ ਕਾਫੀ ਨਿਰਾਸ਼ ਲੱਗ ਰਹੇ ਸੀ। ਇਹ ਵੀ ਕਹਿਣਾ ਸੀ ਵਿਰੋਧੀ ਪਾਰਟੀਆਂ ਦਾ। ਪਰ ਜਿਸ ਤਰੀਕੇ ਦੇ ਨਾਲ ਹੁਣ ਕਾਂਗਰਸ ਪਾਰਟੀ ਦਾ ਅੰਦਰੂਨੀ ਕਲੇਸ਼ ਹੈ, ਉਹਦੇ ਕਰਕੇ ਪਾਰਟੀ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਬੈਕਫੁੱਟ ਤੇ ਗਈ ਹੈ। ਹੁਣ ਹਾਈ ਕਮਾਨ ਇਹਦੇ ਵਿੱਚ ਕੀ ਫੈਸਲਾ ਲੈਂਦੀ ਹੈ, ਉਹ ਅਜੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਸੀਐਮ ਭਗਵੰਤ ਸਿੰਘ ਮਾਨ ਜੋ ਵਿਦੇਸ਼ ਦੌਰੇ ਤੇ ਜਾਪਾਨ ਗਏ ਹੋਏ ਸਨ, ਉਹ ਵਾਪਸ ਪਰਤ ਆਏ ਨੇ। ਉਹਨਾਂ ਨੇ ਆ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਵੀ ਮੌਜੂਦਾ ਜਿਹੜਾ ਕਾਟੋ ਕਲੇਸ਼ ਕਾਂਗਰਸ ਦਾ ਚੱਲ ਰਿਹਾ, ਉਹਦੇ ਤੇ ਨਿਸ਼ਾਨੇ ਸਾਧੇ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡਾਕਟਰ ਨਵਜੋਤ ਕੌਰ ਸਿੱਧੂ ਦੇ ਦਾਅਵਿਆਂ ਨੂੰ ਲੈ ਕੇ ਕਾਂਗਰਸ ਤੇ ਤਿੱਖਾ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਜਿਹੜੇ ਆ ਟੈਂਡਰ ਲਾ ਰੱਖੇ ਹੈ, ਜਿਹੜਾ ਜ਼ਿਆਦਾ ਭਾਅ ਦੇਵੇਗਾ ਉਸ ਨੂੰ ਸੀਐਮ ਉਮੀਦਵਾਰ ਐਲਾਨ ਦੇਣਗੇ। ਉਹਨਾਂ ਕਿਹਾ ਕਿ ਹੁਣ ਮੰਡੀਆਂ ਦੇ ਭਾਅ ਵਾਂਗ ਮੁੱਖ ਮੰਤਰੀ, ਮੰਤਰੀ ਤੇ ਕੌਂਸਲਰਾਂ ਦੇ ਵੀ ਭਾਅ ਦੱਸੇ ਜਾ ਰਹੇ ਨੇ। ਪੰਜਾਬ 'ਚ ਨਿਵੇਸ਼ ਵਧਾਉਣ ਦੇ ਮੰਤਵ ਨਾਲ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੋਂ ਪਰਤੇ ਭਗਵੰਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਨਵਜੋਤ ਸਿੰਘ ਸਿੱਧੂ ਦੇ ਬਿਆਨਾਂ ਬਾਰੇ ਪੁੱਛੇ ਜਾਣ ਤੇ ਕਿਹਾ ਕਿ ਮੈਂ ਪੰਜਾਬ ਦੀ ਤਰੱਕੀ ਚਾਹੁੰਦਾ ਹਾਂ, ਪੰਜਾਬ ਦੇ ਮੁੰਡੇ ਕੁੜੀਆਂ ਨੂੰ ਇੱਥੇ ਹੀ ਕਾਮਯਾਬ ਹੁੰਦੇ ਵੇਖਣਾ ਚਾਹੁੰਦਾ। ਜਿਸ ਦੀ ਜਿਹੋ ਜਿਹੀ ਨੀਅਤ ਹੁੰਦੀ ਹੈ, ਉਹੋ ਜਿਹੇ ਕੰਮ ਕਰਦਾ ਹੈ। ਇਹ ਲੋਕ ਦਾ ਭਾਵ ਕਾਂਗਰਸ ਦਾ ਉਹਨਾਂ ਨੇ ਨਾਮ ਲਿਆ ਕਿ ਕੌਂਸਲਰ, ਐਮਐਲਏ ਤੇ ਸੀਐਮ ਦੇ ਰੇਟ ਦੱਸੀ ਜਾ ਰਹੇ ਹੈ, ਇਹਨਾਂ ਦੀ ਨੀਅਤ ਹੀ ਇਹੋ ਜਿਹੀ ਹੈ। ਦੂਜੇ ਪਾਸੇ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲਿਆਉਣ ਬਾਰੇ ਗੱਲਾਂ ਕਰ ਰਿਹਾ ਹਾਂ, ਇਹ ਆਪਣੇ ਮੰਡੀ ਦੇ ਵਾਂਗ ਭਾਅ ਲਾਉਣ ਦੇ ਵਿੱਚ ਲੱਗੇ ਹੋਏ ਹੈ। ਮਾਨ ਨੇ ਕਿਹਾ ਕਿ ਇਹ ਲੋਕ ਪੰਜਾਬ ਦੀ ਅਰਥ ਵਿਵਸਥਾ ਦੀ ਜਿਹੜੀ ਹੈ ਉਹ ਬੋਲੀ ਲਗਾ ਰਹੇ ਹੈ, ਇਹ ਸਾਰੇ ਮਹਿਕਮਿਆਂ ਤੇ ਮੰਤਰਾਲਿਆਂ ਦੇ ਰੇਟ ਲਗਾ ਰਹੇ ਨੇ। ਮਾਨ ਨੇ ਕਿਹਾ ਕਿ ਜਿਹੜਾ ਬੰਦਾ 500 ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਦੀ ਕੁਰਸੀ ਲਵੇਗਾ, ਉਹ ਸੇਵਾ ਤਾਂ ਨਹੀਂ ਕਰੇਗਾ, ਉਹ ਪਹਿਲਾਂ ਆਪਣੇ 500 ਕਰੋੜ ਰੁਪਏ ਪੂਰੇ ਕਰੇਗਾ ਤੇ ਫਿਰ ਮੁਨਾਫੇ ਵੱਲ ਜਾਵੇਗਾ। ਇਹ ਤਾਂ ਪੰਜਾਬ ਦਾ ਟੈਂਡਰ ਭਰਨ ਵਾਲੀ ਗੱਲ ਹੈ, ਜੋ ਜ਼ਿਆਦਾ ਭਰ ਦੇਵੇਗਾ ਉਸ ਨੂੰ ਮੁੱਖ ਮੰਤਰੀ ਜਿਹੜਾ ਉਹ ਬਣਾ ਦਿਆਂਗੇ। ਮਾਨ ਨੇ ਕਿਹਾ ਕਿ ਮੁੱਖ ਮੰਤਰੀ ਪਾਰਟੀਆਂ ਨਹੀਂ ਬਣਾਉਂਦੀਆਂ, ਸਗੋਂ ਲੋਕ ਬਣਾਉਂਦੇ ਹੈ। ਉਹਨਾਂ ਨੇ ਕਿਹਾ ਕਿ ਮੈਂ ਇੱਕ ਆਮ ਆਦਮੀ ਪਾਰਟੀ ਤੋਂ ਐਮਪੀ ਸੀ। ਮੇਰੀ ਹਰਮਨ ਪਿਆਰਤਾ ਦੇਖਦਿਆਂ ਹੋਇਆਂ ਲੋਕਾਂ ਨੇ ਮੈਨੂੰ ਸੀਐਮ ਦਾ ਜਿਹੜਾ ਸੀ ਉਹ ਚਿਹਰਾ ਬਣਾਇਆ ਪੰਜਾਬ ਦੇ ਵਿੱਚ। ਤੇ ਬੇਸ਼ੱਕ ਉਹਨਾਂ ਨੂੰ ਲੈ ਕੇ ਪਿੱਛੇ ਜਿਹੜੀਆਂ ਅਟਕਲਾਂ ਸੀ ਕਿ ਕੇਜਰੀਵਾਲ ਉਹਨਾਂ ਨੂੰ ਹਟਾ ਰਹੇ ਹੈ ਮੁੱਖ ਮੰਤਰੀ ਦੇ ਅਹੁਦੇ ਤੋਂ, ਪਰ ਉਹ ਅਟਕਲਾਂ ਉਸ ਵੇਲੇ ਫਿਰ ਇੱਕ ਵਾਰੀ ਸਾਫ਼ ਹੋ ਗਈਆਂ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਇਸ ਚੀਜ਼ ਦਾ ਵਿਰੋਧ ਝੱਲਣਾ ਪਿਆ ਕਿ ਪੰਜਾਬ ਦੇ ਲੋਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬਿਨਾਂ ਆਮ ਆਦਮੀ ਪਾਰਟੀ ਦਾ ਹੋਰ ਕੋਈ ਸੀਐਮ ਨਹੀਂ ਦੇਖਣਾ ਚਾਹੁੰਦੇ। ਧੰਨਵਾਦ।